ਹੱਲ।
ਹੱਲ ਕਰਨੀ ਬੈਠੇ ਆ ਵੀਰੇ, ਤੁਹਾਡੇ ਪੈਸੇ 30 ਤੋਂ 35 ਲੱਖ ਰੁਪਈਆ ਲੱਗ ਜਾਣਾ।
ਸਰ, ਮੁੰਡੇ ਨੂੰ ਇੱਕ ਨੰਬਰ 'ਚ ਹੀ ਭੇਜਣਾ।
ਇੱਕ ਨੰਬਰ 'ਚ ਹੀ ਭੇਜਾਂਗੇ, ਦਿੱਲੀੋਂ ਸਿੱਧਾ ਕੈਨੇਡਾ, ਟੈਨਸ਼ਨ ਵਾਲੀ ਗੱਲ ਹੀ ਕੋਈ ਨਹੀਂ।
ਠੀਕ ਹੈ ਸਰ, ਕੋਈ ਗੁੰਜਾਇਸ਼?
ਬਾਈ ਜੀ, ਵੀਰ ਦੇ ਕਾਗਜ਼ ਪੱਤਰ ਪੂਰੇ ਨਹੀਂ ਹੈਗੇ।
ਠੀਕ ਹੈ ਜੀ।
ਬਾਕੀ ਕੋਈ ਗੱਲ ਨਹੀਂ, ਮੈਂ ਆਪਣੇ ਵੱਲੋਂ ਪੂਰਾ ਜਾਇਜ਼ ਕੀਤਾ ਆ।
ਠੀਕ ਹੈ ਜੀ।
ਤੇ ਤੁਸੀਂ ਲਿਆਓ, ਕੋਈ ਗੱਲ ਨਹੀਂ, ਪਾਸਪੋਰਟ ਲਿਆਓ ਆਪਣਾ ਤੇ ਮਾਂ ਤਾਂ ਤੁਹਾਡਾ ਫਿਰ ਕਰ ਦਾਂਗੇ, ਕੋਈ ਚੱਕਰ ਹੀ ਨਹੀਂ।
ਠੀਕ। ਚਲੋ ਸਰ, ਕੋਈ ਨਹੀਂ, ਫਿਰ ਸਲਾਹ ਕਰਕੇ ਨਾ ਅਸੀਂ ਤੁਹਾਨੂੰ ਦੱਸ ਦਿੰਦੇ ਆ ਜੀ।
ਬਿਲਕੁਲ ਬਿਲਕੁਲ, ਕੋਈ ਗੱਲ ਨਹੀਂ ਜੀ, ਕੋਈ ਗੱਲ ਨਹੀਂ।
ਠੀਕ ਹੈ ਜੀ, ਚੱਲੀਏ ਫਿਰ ਜੀ।
ਚਲੋ ਚੰਗਾ ਜੀ ਫਿਰ ਜੀ, ਸਤਿ ਸ਼੍ਰੀ ਅਕਾਲ।
ਓਕੇ, ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ। ਕਾਗਜ਼ ਪੱਤਰ ਪੂਰੇ ਨਹੀਂ ਹੈਗੇ, ਜਾਣਾ ਇਹਨੇ ਕੈਨੇਡਾ, ਮੈਂ ਵੀ ਭੇਜਦਾ ਇਹਨੂੰ ਕੈਨੇਡਾ।
ਤੂੰ ਤੇ ਕਹਿੰਦਾ 20 ਲੱਖ ਲੱਗਣਾ ਵਾ।
ਕੁਰਸੀ ਤੇ
ਡੈਡੀ, ਮੈਨੂੰ ਵੀ ਕਿਸੇ ਨੇ ਕਿਹਾ ਹੀ ਸੀਗਾ 20 ਲੱਖ ਲੱਗਣਾ, ਹੁਣ ਲਾਉਣੇ ਤਾਂ ਪੈਣੇ ਹੀ ਆ ਜਿੰਨੇ ਵੀ ਲੱਗਣਗੇ।
ਉਹ ਲਾਉਣੇ ਤੇ ਪੈਣੇ ਆ, ਕੋਈ ਐਸਟੀਮੇਟ ਤੇ ਸਹੀ ਦੱਸਦਾ। 20 ਲੱਖ ਕਹਿ ਰਿਹਾ, ਹੁਣ ਉਹ ਤਾਂ ਅਗਲਾ ਤੇ 30 ਤੋਂ 35 ਲੱਖ ਰੁਪਈਆ ਕਹੀ ਜਾ ਰਿਹਾ।
ਆ ਵੀਰ ਆ ਗਿਆ।
ਆ ਗਏ, ਆ ਗਏ।
ਹੋਰ ਹੁਣ ਕੀ ਆਂਦਾ ਏਜੰਟ ਫਿਰ?
ਏਜੰਟ ਨਾਲ ਗੱਲ ਹੋਈ ਅੱਜ।
ਅੱਛਾ।
ਇਹ ਕਹਿੰਦਾ 20 ਲੱਖ ਰੁਪਈਆ ਲੱਗਣਾ।
ਅੱਛਾ।
ਉਹ ਏਜੰਟ ਕਹਿੰਦਾ 30 ਤੋਂ 35 ਲੱਖ ਰੁਪਈਆ ਲੱਗਣਾ।
ਇਹ ਝੂਠ ਬੋਲਦਾ ਫਿਰ?
ਝੂਠ ਨਹੀਂ, ਇਹਨੇ ਕਾਗਜ਼ ਪੱਤਰ ਨਾ ਦੂਜੇ ਏਜੰਟਾਂ ਨੂੰ ਦਿਖਾ ਦਿਖਾ ਕੇ ਖਰਾਬ ਕਰਾਏ ਹੋਏ ਆ।
ਅੱਛਾ।
ਉਹ ਕਹਿੰਦਾ ਕਾਗਜ਼ ਪੱਤਰਾਂ 'ਚ ਖਰਾਬੀ ਆ।
ਅੱਛਾ ਅੱਛਾ, ਤੇ ਫਿਰ ਉਹਨੇ 15 ਲੱਖ ਹੀ ਵੱਧ ਲੈ ਲਿਆ।
ਹੁਣ ਉਹ ਫਿਰ ਇੱਕ ਹਿਸਾਬ ਨਾਲ ਤੇ ਦੁਬਾਰਾ ਹੀ ਬਣਦੇ ਆ ਨਾ ਕਾਗਜ਼ ਪੱਤਰ।
ਚੱਲ ਕੋਈ ਨਹੀਂ, ਇੱਕ ਵਾਰੀ ਲਾ ਦਿੰਨੇ ਆ ਪੈਸੇ, ਫਿਰ ਵੇਖਦੇ ਭਲਾ ਕੀ ਇਹ ਕਰਦਾ ਵਾ। ਇੱਕ ਵਾਰੀ ਲਾ ਦੋ।
ਉਹ ਲਾਉਣੇ ਕਿੱਥੋਂ ਇੰਨੇ? 20 ਲੱਖ ਦਾ ਤੇ ਇੰਤਜ਼ਾਮ ਕੀਤਾ ਹੋਇਆ ਤੇ ਹੁਣ ਭੈਣ ਚੋ 15 ਲੱਖ ਰੁਪਈਆ ਕਿੱਥੋਂ ਫੜੀਏ? ਹੁਣ ਭੈਣ ਨੂੰ ਕਹਿੰਦੇ ਆ, ਇਹ ਕਹਿੰਦੀ ਤੇ ਹੈਗੀ ਆ, ਕਰ ਦਿੰਨੇ ਆ, ਮੁੜ ਕੇ ਕੱਲ ਨੂੰ ਮੋੜਨੇ ਵੀ ਆ।
ਚਲ ਕੋਈ ਨਹੀਂ ਆ, ਕਰੋ ਤੁਸੀਂ ਹੀਲਾ ਵਸੀਲਾ ਕਰੋ, ਕੋਈ ਗੱਲ ਨੀ। ਆਪਾਂ ਇੱਕ ਵਾਰੀ ਘਰ ਚੋਂ ਕਲੇਸ਼ ਮੁਕਾਓ, ਨਹੀਂ ਫਾਇਦਾ।
ਹਾਂ, ਕੋਈ ਨੀ।
ਏਜੰਟ ਨੇ ਕਿਹਾ ਨਹੀਂ ਘੱਟ ਕਰਨ ਨੂੰ?
ਉਹ ਏਜੰਟ ਕਿਤੇ ਕਹਿੰਦਾ ਤੇ ਹੈਗਾ ਘੱਟ ਕਰ ਦੂੰਗਾ।
ਅੱਛਾ।
ਹੁਣ ਕਿੰਨੇ ਕਰ ਦੂ? 20 ਨਹੀਂ ਤੇ 50,000 ਕਰ ਦੂਗਾ।
ਆਹੋ, ਇਹ ਤੇ ਹੈ ਹੀ ਆ। ਨਹੀਂ, ਉਹਨੂੰ ਆ 30 ਲੈ ਲਾ ਚੱਲ।
ਉਹ ਨਹੀਂ ਕਰਦਾ, 5-5 ਲੱਖ ਥੋੜਾ ਘੱਟ ਕਰ ਦਿੰਦੇ ਆ।
ਹਾਂ।
20 50,000 ਘੱਟ ਕਰੂਗਾ, ਹੱਦ ਲੱਖ ਕਰ ਦੂਗਾ।
ਅੱਛਾ।
ਹੁਣ ਤੁਸੀਂ ਕਿੰਨੇ ਕੁ ਕਰ ਦੋਗੇ? 15 ਲੱਖ ਥੋੜਾ ਕਰ ਦੋਗੇ ਤੁਸੀਂ।
ਆਹੋ, ਚੱਲ ਇਹ ਤੇ ਹੈ, ਹੁਣ ਮੈਂ ਵੀ ਘਰ ਜਾ ਕੇ ਕਰੂੰਗੀ ਗੱਲ ਫੇਰ ਹਨਾ।
4 ਨਹੀਂ ਤੇ 5 ਕਰ ਦੋਗੇ, ਫਿਰ 10 ਲੱਖ ਦਾ ਫਿਰ ਇੰਤਜ਼ਾਮ ਕਰਨਾ ਪੈਣਾ ਨਾ।
ਇਹ ਤੇ ਗੱਲ ਹੈ।
ਠੀਕ ਆ, ਇਹਨੇ ਤੇ ਮੂੰਹ ਹਿਲਾਤਾ ਮੈਨੂੰ, ਬਾਹਰ ਭੇਜੋ, ਬਾਹਰ ਭੇਜੋ।
ਪਰ ਚੱਲ ਹੁਣ ਕੋਈ ਗੱਲ ਨਹੀਂ ਆ, ਕੋਈ ਨਹੀਂ, ਪਹਿਲੇ ਕੰਡਾ ਕੱਢ ਦੇਣਾ ਆਪਾਂ, ਇਹ ਕਲੇਸ਼ ਮੁਕਾ ਦੇਣਾ ਵਾ।
ਪਰ
ਕੋਈ ਨਹੀਂ, ਮੈਂ ਘਰ ਜਾ ਕੇ ਕਰਦੀ ਆ ਗੱਲਬਾਤ, ਜੋ ਵੀ ਮਸਲਾ ਹੱਲ ਹੋਇਆ ਮੈਂ ਨਾਲ ਹੀ
ਠੀਕ ਆ,
ਆਹ
ਫੋਨ ਤੈਨੂੰ ਕਰੂੰਗੀ, ਜਾਂ ਅਸੀਂ ਆਵਾਂਗੇ ਜਾਂ ਤੁਸੀਂ ਆਇਓ ਫਿਰ ਸਾਡੇ ਕੋਲ।
ਠੀਕ,
ਦੀਦੀ ਗੱਲ ਕਰਦੀ ਭਾਜੀ ਨਾਲ ਜਾ ਕੇ।
ਅਵਲ ਤੇ ਮੈਂ ਆਉਂਗੀ ਨਾਲ ਲੈ ਕੇ, ਇਹਨੂੰ ਸਮਝਾਵਾਂਗੇ ਥੋੜਾ ਬਹੁਤਾ।
ਅੱਛਾ, ਠੀਕ
ਠੀਕ ਹੈ?
ਹਾਂ।
ਠੀਕ
ਵੀ ਚੱਲ ਕਾਕਾ, ਤੂੰ ਵੀ ਥੋੜਾ ਬਹੁਤਾ ਤੇ ਸਮਝ।
ਹਾਂ। ਹਾਂ।
ਠੀਕ, ਚਲੋ ਠੀਕ ਆ।
ਹਾਂ।
ਇਸ ਹੀ ਆ ਚੱਲਣਾ ਫਿਰ।
ਹਾਂ, ਚਲੋ ਠੀਕ।
ਆ ਗਏ ਮੰਨੂ?
ਹਾਂਜੀ ਹਾਂਜੀ, ਆ ਗਏ ਮੰਮੀ, ਬਹਿ ਜਾਓ।
ਚਲੋ ਵਧੀਆ। ਹੋ ਗਈ ਏਜੰਟ ਨਾਲ ਗੱਲ?
ਹਾਂਜੀ ਹਾਂਜੀ, ਗਏ ਤਾਂ ਹੀ ਡੈਡੀ, ਗੱਲਬਾਤ ਹੋਈ, ਤੁਹਾਨੂੰ ਦੱਸੀ ਹੋਣੀ ਗੱਲ।
ਅੱਛਾ, ਕੀ ਕਹਿੰਦਾ ਏਜੰਟ?
ਉਹ ਤਾਂ ਕਹਿ ਰਿਹਾ ਵਾ ਵੀ 35 ਲੱਖ ਰੁਪਇਆ ਲੱਗਣਾ। ਹੁਣ ਡੈਡੀ 35 ਲੱਖ ਸੁਣ ਕੇ ਵੀ ਹੋਰ ਤਰ੍ਹਾਂ ਹੀ ਕਰੀ ਜਾਂਦਾ ਵਾ।
ਚੱਲ ਨਹੀਂ, ਕੋਈ ਨਹੀਂ, ਡੈਡੀ ਕਰ ਦੂਗਾ। ਤੂੰ ਏਦਾਂ ਕਰੀ, ਹੁਣ ਬੋਲੀ ਨਾ ਉਹਨਾਂ ਦੇ ਗਾੜੀ, ਦੋਵਾਂ ਪਿਓ ਪੁੱਤਾਂ ਨਾਲ ਹਿਸਾਬ ਨਾਲ ਬੋਲੀ, ਦੋਵਾਂ ਗਾੜੀ ਨਾ ਬੋਲੀ।
ਚੰਗਾ, ਮੈਂ ਤਾਂ ਮੰਮੀ ਬੋਲਣਾ ਹੀ ਨਹੀਂ, ਤੂੰ ਵੀ ਮਾੜਾ, ਮੈਂ ਤਾਂ ਬੋਲਣਾ ਨਹੀਂ ਆ, ਪਰ ਉਹ ਨਿੱਕੇ ਨੇ ਨਹੀਂ ਹਟਣਾ ਮੰਮੀ।
ਚੰਗਾ। ਆ ਮੇਰੇ ਪੁੱਤ, ਪਿਆਰ ਨਾਲ ਹੁਣ ਕੰਮ ਖੰਡਾ ਲਈਏ ਤੂੰ। ਮੈਂ ਹੁਣ ਤੇਰਾ ਸਾਥ ਦੇ ਰਹੀ ਹਾਂ, ਚੰਗਾ। ਆਹੋ, ਨਹੀਂ ਕੁਛ ਕਹਿੰਦਾ ਉਹ ਪੁੱਤ, ਉਹਨੇ ਆਖੇ ਲੱਗ ਜਾਣਾ ਵਾ, ਤੈਨੂੰ ਪਤਾ ਉਹਨੇ ਸਾਰੀ ਫੈਕਟਰੀ ਦਾ ਕੰਮ ਉਹਨਾਂ ਨੂੰ ਉਦਾਂ ਵੀ ਆਖੇ ਲੱਗ ਜਾਣਾ।
ਹੂੰ, ਠੀਕ,
ਕੋਈ ਨਹੀਂ, ਤੂੰ ਇੱਕ ਵਾਰੀ ਫਿਰ ਕੰਮ ਚੰਗਾ ਕੰਮ ਕਰੀ ਉੱਥੇ ਜਾ ਕੇ, ਚੰਗਾ ਮੇਰਾ ਪੁੱਤ, ਇਹਨਾਂ ਨੂੰ।
ਚੰਗਾ।
ਆਹੋ ਚੰਗਾ।
ਬਾਕੀ ਇੱਕ ਵਾਰੀ ਨਾ ਤੂੰ ਵੀ ਮਿੱਠੇ ਪਿਆਰੇ ਹੋ ਕੇ ਡੈਡੀ ਨੂੰ ਕਹਿ ਦੀ ਵੀ ਹੈਂ ਇੱਕ ਵਾਰੀ ਬਸ ਘੱਲ ਦੋ ਮੈਨੂੰ ਬਸ, ਹੋਰ ਕੁਝ ਨਹੀਂ ਚਾਹੀਦਾ ਮੈਨੂੰ, ਠੀਕ ਆ ਨਾ?
ਕੋਈ ਨਹੀਂ, ਕੋਈ ਨਹੀਂ, ਆ ਭੂਆ ਤੇਰੀ ਵੀ ਕਹਿ ਰਹੀ ਹੈ ਸਾਥ ਦੇ ਦਾਂਗੇ। ਚੱਲ ਹਾਂ, ਚੱਲ ਠੀਕ ਹੈ, ਠੀਕ ਹੈ ਮੇਰਾ ਪੁੱਤ।
ਤੇ ਲਿਆਓ ਫਿਰ ਰੋਟੀ ਫਿਰ ਮੈਂ ਕੀ ਬਣਾਇਆ ਕੀ ਅੱਜ?
ਹੈਂ, ਆਹ ਮੈਂ ਲਿਆਉਣੀ ਆ, ਬਣਾ ਰਹੀ ਆ ਮਨਪ੍ਰੀਤ, ਪਤਾ ਨਹੀਂ ਕੀ ਹੈ ਉਹ, ਗਾਜਰਾਂ ਮਟਰ ਬਣਾਏ ਆ।
ਗਾਜਰਾਂ ਮਟਰ।
ਹਾਂ ਹਾਂ, ਠੀਕ ਠੀਕ ਠੀਕ।
ਚੱਲ ਲਿਆਓ ਰੋਟੀ ਫਿਰ, ਹੈਂ ਮੈਂ ਕੱਪੜੇ ਬਦਲ ਆਵਾਂ।
ਆਹੋ ਤੇ ਤੂੰ, ਆਹੋ ਤੂੰ ਨਾ ਮੂੰਹ ਹੱਥ ਧੋ ਤੇ ਫਿਰ ਮੈਂ ਰੋਟੀ ਲੈ ਕੇ ਆਉਂਦੀ ਹਾਂ।
ਠੀਕ ਹੈ, ਚਲੋ ਠੀਕ।
ਠੀਕ।
ਚਲੋ ਮਣਾ ਚੱਲੀਏ ਜੀ।
ਇੱਕ ਮਿੰਟ, ਤੁਸੀਂ ਚੱਲੇ ਕਿੱਥੇ ਆ ਪਹਿਲਾਂ?
ਕੀ ਹੋ ਗਿਆ?
ਪਹਿਲਾਂ ਬਹੁਤ ਤੇ ਸਹੀ।
ਕਿਹੜੀ ਗੱਲ ਹੋ ਗਈ ਆ? ਗੱਲ ਤਾਂ ਦੱਸ ਪਹਿਲਾਂ, ਸਵੇਰੇ ਸਵੇਰੇ ਕੀ ਹੋ ਗਿਆ ਹੁਣ?
ਤੁਹਾਨੂੰ ਦੱਸਦੀ ਹਾਂ ਸਵੇਰੇ ਸਵੇਰ ਦੀ ਗੱਲ। ਪਹਿਲਾਂ ਦੱਸੋ, ਤੁਹਾਨੂੰ ਡੈਡੀ ਨੇ ਕੁਝ ਦੱਸਿਆ?
ਡੈਡੀ ਨਾਲ ਮੇਰੀ ਰਾਤ ਦੀ ਵੀ, ਮੈਂ ਤਾਂ ਸੋ ਗਿਆ ਸੀ ਰਾਤ, ਡੈਡੀ ਨਾਲ ਮੇਰਾ ਤਾਂ ਸਿਰ ਪੀੜ ਹੋਣ ਲੱਗ ਪਿਆ ਗੱਲ ਸੁਣ ਕੇ ਹੀ, ਮੈਂ ਤਾਂ ਸੋ ਗਿਆ ਆਪਣੇ ਕਮਰੇ 'ਚ ਆਰਾਮ ਨਾਲ।
ਤੇ ਡੈਡੀ ਨੇ ਤੁਹਾਨੂੰ ਕੋਈ ਗੱਲ ਦੱਸੀ ਨਹੀਂ ਰਾਤ ਦੀ?
ਮੇਰੇ ਨਾਲ ਕੋਈ ਗੱਲ ਹੀ ਨਹੀਂ ਹੋਈ। ਹੁਣ ਮੈਂ ਸਵੇਰੇ ਡੈਡੀ ਕੋਈ ਮਿਲਣਾ ਸੀਗਾ, ਹੁਣ ਮੈਂ ਮਿਲਿਆ ਨਹੀਂ ਸਵੇਰ ਦਾ ਹਜੇ ਤੱਕ ਘਰੇ।
ਤਾਂ ਕੋਈ ਨਾ, ਤੁਹਾਨੂੰ ਮੈਂ ਦੱਸਦੀ ਆ। ਡੈਡੀ ਜੀ ਗਏ ਸੀ ਭਾਜੀ ਨਾਲ ਏਜੰਟ ਨੂੰ ਮਿਲਣ ਵਾਸਤੇ।
ਕੀ ਹੋ ਗਿਆ? ਅੱਛਾ, ਮੇਰੇ ਨਾਲ ਹੋਈ ਸੀ ਕੱਲ ਗੱਲ, ਕਹਿੰਦੇ ਏਜੰਟ ਨੂੰ ਤਾਂ ਮਿਲ ਕੇ ਆਣਾ, ਪਰ ਡੈਡੀ ਇੰਨੀ ਛੇਤੀ ਮੰਨ ਕਿੱਦਾਂ ਗਿਆ?
ਉਹ ਤੁਹਾਨੂੰ ਪਤਾ ਹੋਊਗਾ, ਤੁਸੀਂ ਤਾਂ ਕਿਤੇ ਜਾਣਾ ਨਹੀਂ, ਡੈਡੀ ਨੇ ਮੰਨਣਾ ਨਹੀਂ। ਡੈਡੀ ਤਾਂ ਮੰਨ ਵੀ ਗਏ, ਤੁਸੀਂ ਦੱਸੋ ਹੁਣ।
ਡੈਡੀ ਨਹੀਂ ਮੰਨਦਾ, ਡੈਡੀ ਨੇ
ਡੈਡੀ ਜੀ ਮੰਨੇ ਹੋਏ ਆ, ਤਾਂ ਹੀ ਤੇ ਗੱਲ ਗਏ ਸੀ ਰਾਤੀ, ਨਹੀਂ ਤੇ ਨਹੀਂ ਜਾਂਦੇ।
ਚੱਲ ਜੇ ਡੈਡੀ ਮੰਨਿਆ ਹੋਇਆ ਨਾ, ਆਪਾਂ ਡੈਡੀ ਨੂੰ ਕਿਹਾ ਹੋਇਆ ਕਿ ਬਈ ਆਪਣੇ ਵੱਲੋਂ ਤਾਂ ਹੱਥ ਖੜੇ ਆ, ਨਾ ਆਪਾਂ ਉੱਤੇ ਕੋਈ 1 ਰੁਪਈਆ ਲਾਣਾ ਤੇ ਨਾ ਕੁਝ ਕਰਨਾ।
ਨਹੀਂ ਨਾ, ਤੁਸੀਂ ਬਸ ਏਦਾਂ ਹੀ ਕਹਿਣਾ ਵਾ, ਫੈਕਟਰੀ ਤੁਸੀਂ ਕਮਾਈ ਜਾਣਾ ਵਾ, ਬਸ ਵੱਡੇ ਤੇ ਲਾਈ ਜਾਣਾ, ਵੱਡੇ ਤੇ ਲਾਈ ਜਾਣਾ ਵਾ। ਡੈਡੀ ਨੇ ਵੀ ਬਾਅਦ ਚ ਕੀ ਕਹਿਣਾ, ਚੱਲ ਕੋਈ ਨਾ ਪੁੱਤ, ਮੈਂ ਭੇਜ ਦਿੰਦਾ ਵਾ ਵੱਡੇ ਨੂੰ, ਕੋਈ ਨਾ ਆਪਾਂ ਸਾਥ ਦਊਗਾ ਬਾਹਰ ਜਾ ਕੇ। ਉਹਨੇ ਸਾਥ ਦੇਣਾ ਪਹਿਲਾਂ
ਸਾਥ ਤੇ ਹੁਣ ਇੱਥੇ ਨਹੀਂ ਤੇਰੇ ਸਾਹਮਣੇ ਹੁਣ ਕਹੀ ਜਾਂਦੇ ਸ਼ੁਰੂ ਕੀਤਾ ਉਹਨੇ, ਸ਼ੁਰੂ ਕੀਤਾ, ਸ਼ੁਰੂ ਕੀਤਾ ਉਹਨੇ, ਪਹਿਲੇ 1.5 ਸਾਲ ਜਿਹੜਾ ਲਾਇਆ ਲਾਇਆ, ਬਾਅਦ ਚ ਉਹਨੇ ਕੀ ਕੀਤਾ?
ਤਾਂ ਨਹੀਂ ਨਾ, ਤੇ ਫੇਰ ਆਪਾਂ ਸਮਝਦੇ ਆ ਨਾ,
ਜੇ ਜ਼ਿੰਮੇਵਾਰੀ ਸਮਝਦਾ ਤਾਂ 2-3 ਸਾਲ ਹੁਣ ਨੂੰ ਆਪਣਾ ਕੰਮ ਸਹੀ ਹੋਇਆ ਹੋਣਾ।
ਆਪਾਂ ਸਮਝਦੇ ਨਾ, ਡੈਡੀ ਜੀ ਵੀ ਨੀ ਨਾ ਸਮਝਣ ਦੇ ਹੁਣ। ਡੈਡੀ ਜੀ ਵੀ ਬਸ ਉਹਦੀ ਸਾਈਡ ਲੈ ਲਏ ਆ।
ਹੁਣ ਆਪਾਂ ਬਾਹਰਲੀ ਟੈਨਸ਼ਨ ਨਹੀਂ ਲੈਣੀ, ਆਪਾਂ ਆਪਣੇ ਵੱਲੋਂ ਕੋਈ ਨਹੀਂ, ਜਿੱਥੇ ਮਰਜ਼ੀ ਜਾਵੇ, ਜੋ ਮਰਜ਼ੀ ਕਰੇ ਡੈਡੀ।
ਤੁਸੀਂ ਆਈ ਸਭ ਕਹੋ ਤੇ ਬਾਅਦ ਚ ਭਾਜੀ ਚੱਲ ਜੇ ਤੇ ਬਸ ਫੇਰ ਤੁਸੀਂ ਬੈਠੇ ਰਹੋ।
ਤੇ ਚੱਲ ਜੇ ਭਾਜੀ, ਹੁਣ ਅਸੀਂ ਕੀ ਹੁਣ ਕਰ ਲਈਏ ਦੱਸ? ਅਸੀਂ ਆਪਣੇ ਪੈਸੇ ਨੂੰ ਡੈਡੀ ਨੂੰ ਕਹਿਣਾ ਵੀ ਕੋਈ ਪੈਸਾ ਨਹੀਂ ਦੇਣਾ, ਗੱਲ ਖਤਮ।
ਕਿ ਉਹਨੇ ਕਿਹਾ, ਤੁਸੀਂ ਕਹਿ ਨਹੀਂ ਸਕਦੇ ਇੰਨੀ ਗੱਲਾਂ ਨਾ।
ਕਿਉਂ ਨਹੀਂ ਕਹਿ ਸਕਦੇ? ਮੈਂ ਕਹਿ ਦੂੰਗਾ ਡੈਡੀ।
ਮੰਮਾ ਨੇ ਵੀ ਕਹਿਣਾ ਕਿ ਕੋਈ ਨਾ, ਮੇਰਾ ਵੱਡਾ ਮੁੰਡਾ ਵਾ, ਮੈਂ ਭੇਜ ਦਿੰਦੀ ਆ। ਡੈਡੀ ਨੇ ਵੀ ਕਹਿਣਾ ਚੱਲ ਕੋਈ ਗੱਲ ਨੀ, ਮੰਮੀ ਤੇ ਅੱਗੇ ਸਾਈਡ ਲੈਂਦੀ ਆ।
ਮੰਮੀ ਨੇ ਅੱਗੇ ਕਦੋਂ ਸਾਡਾ ਸਾਥ ਦਿੱਤਾ?
ਮੰਮੀ ਨਹੀਂ ਦਿੰਦੀ ਹੁਣ ਤੇ ਮੰਮੀ ਨੇ ਦੇਣਾ ਨਾ ਵੱਡੇ ਮੁੰਡੇ ਦਾ ਸਾਥ, ਹੁਣ ਤੇ ਦੇਣਾ ਹੀ ਆ।
ਚੱਲ ਕੋਈ ਗੱਲ ਨਹੀਂ, ਮੈਂ ਆਪੇ ਦੇਖ ਲੈਣਾ ਡੈਡੀ ਨਾਲ ਗੱਲ ਕਰਕੇ।
ਉਹਨਾਂ ਨੇ ਸਾਥ ਦੇ ਦੇਣਾ ਤੇ ਉਹਨਾਂ ਨੇ ਚੱਲ ਜਾਣਾ। ਤੁਸੀਂ ਕਰ ਲਓ ਕੋਈ ਗੱਲਬਾਤ।
ਚੱਲ ਮੈਂ ਜਾ ਰਿਹਾ, ਤੂੰ ਮੈਨੂੰ ਚਾਹ ਪਾਣੀ ਤਾਂ ਪਿਆ, ਸਵੇਰੇ ਸਵੇਰੇ ਕੋਈ ਚਾਹ ਨਾ ਪਾਣੀ।
ਚਲੋ ਕੋਈ ਨੀ, ਦਿੰਦੀ ਤੁਹਾਨੂੰ ਚਾਹ।
ਬਸ ਕਲੇਸ਼ ਹੀ ਕਲੇਸ਼ ਆ, ਜਦੋਂ ਦਾ ਆਹ ਬਾਹਰ ਦਾ ਰੌਲਾ ਪਿਆ ਵਾ, ਬਸ ਕਲੇਸ਼ ਹੀ ਕਲੇਸ਼।
ਹੁਣ ਫੋਨ ਲੈ ਕੇ ਬੈਠੇ ਵੇ, ਕੀਤੀ ਏਜੰਟ ਨਾਲ ਗੱਲ?
ਉਹ ਅਜੇ ਤੇ ਦੇਣੀ ਚੜਿਆ ਵਾ।
ਕਰ ਲੈਣੀ ਸੀ ਨਾ ਫਿਰ, ਪੈਸਿਆਂ ਦਾ ਵੀ ਇੰਤਜ਼ਾਮ ਕਰਨਾ ਕਿਤੋਂ।
ਕੋਈ ਨਹੀਂ, ਕਰ ਲੈਨੇ ਪੈਸਿਆਂ ਦਾ ਵੀ ਇੰਤਜ਼ਾਮ। ਕਰਨ ਕਿੱਥੇ ਗਿਆ?
ਕਰਨ ਅੰਦਰ ਹੋਣਾ ਵਾ।
ਕਰਨ ਇੱਧਰ ਆ ਮੜਾ, ਆ ਜਾ ਮੜਾ ਜਾ, ਪੈਸਿਆਂ ਦਾ ਇੰਜ ਕਰ,
ਕਾਹਦੇ ਪੈਸੇ?
ਉਹ ਲੱਖ ਕੁ ਰੁਪਈਆ ਕਢਵਾ ਕੇ ਦੇ ਨਾ ਮਾੜਾ ਜਿਹਾ, ਹੁਣ ਫਾਈਲ ਲਾਉਣੀ ਆ, ਲੱਖ ਰੁਪਏ ਤੇ ਦਈਏ ਪਹਿਲਾਂ।
ਮੈਂ ਤੁਹਾਨੂੰ ਕੱਲ੍ਹ ਹੀ ਕਿਹਾ ਵੀ ਮੈਂ ਉਹਦੇ ਵਿੱਚ ਕੋਈ ਨਹੀਂ ਹੈਗਾ, ਅੱਗੇ ਇੰਨੇ ਲੱਖਾਂ ਰੁਪਏ ਬਰਬਾਦ ਕੀਤਾ ਹੋਇਆ, ਮੈਂ ਕੋਈ ਪੈਸਾ ਨਹੀਂ ਲੈਣਾ ਹੁਣ।
ਉਹ ਯਾਰ ਕਲੇਸ਼ ਨੂੰ ਖਤਮ ਕਰੀਦਾ ਏਦਾਂ ਨਾ,
ਨਹੀਂ ਪੁੱਤ,
ਤੁਸੀਂ ਕੱਲ ਮੈਂ ਤੁਹਾਨੂੰ ਉੱਥੇ ਬਿਠਾ ਕੇ ਕੀ ਸਮਝਾਇਆ ਸੀ?
ਇੱਕ ਵਾਰੀ ਦੇ ਦੇ ਨਾ,
ਇਹੀ ਗੱਲ ਸਮਝਾਈ ਸੀ ਵੀ ਇਹ ਹੁਣ ਆਪਣੇ ਕੋਲੋਂ ਨਹੀਂ ਇੰਨੇ ਪੈਸਿਆਂ ਦਾ ਇੰਤਜ਼ਾਮ ਹੋਣਾ, ਅਸੀਂ ਬਾਹਰ ਕੰਮ ਵੀ ਕਰਨਾ, ਕਿੱਥੋਂ ਪੈਸੇ ਬਾਹਰ ਬਾਹਰ ਲਾਈ ਜਾਈਏ।
ਇੱਕ ਵਾਰੀ ਪੁੱਤ ਲਾ ਦੇ ਨਾ, ਇੱਕ ਵਾਰੀ ਤੂੰ ਲਿਆ ਕੇ ਦੇ ਪੈਸੇ ਡੈਡੀ ਨੂੰ ਤਾਂ ਉਹਦੀ ਫੈਲ ਲਾ ਦੀ, ਫਿਰ ਤੈਨੂੰ ਪਤਾ ਉਹ ਜਿਹਦੇ ਪਿਆ ਹੋਇਆ ਵਾ।
ਫੇਰ ਲੜਾਈ ਜਿਹੜੀ ਕਲੇਸ਼ ਘਟਿਆ ਘਟਿਆ ਫੇਰ ਵਧੂਗਾ, ਫਾਇਦਾ ਤੇ ਕੋਈ ਨਹੀਂ ਹੋਣਾ।
ਹਾਂ, ਫਿਰ ਕਲੇਸ਼ ਨਾ। ਹਾਂ,
ਮੈਂ ਤੁਹਾਨੂੰ ਪਹਿਲੇ ਕਿਹਾ ਸੀ, ਜਦੋਂ ਪੈਸੇ ਆਉਂਦੇ ਜਾਂਦੇ ਆ ਨਾ, ਆਪਣੇ ਦੇਖ ਕੇ ਰੱਖਿਆ ਕਰੋ। ਤੁਸੀਂ ਉਹਦੇ ਸਾਹਮਣੇ ਪੈਸੇ ਰੱਖੇ, ਉਹਨੂੰ ਲੱਗਿਆ ਵੀ ਮੇਰੇ ਪੈਸੇ ਪਏ ਹੋਏ ਆ।
ਓਏ ਉਦੋਂ ਗੱਲ ਤੇ ਉਹੀ ਹੋਈ ਨਾ, ਜਿਹੜਾ 7 ਲੱਖ ਇਹਨੇ ਪਤਾ ਲੱਗ ਗਿਆ, ਮਾਂ ਤੇਰੀ ਤੇ ਗੱਲ ਨਹੀਂ ਰਹਿੰਦੀ ਢਿੱਡ ਵਿੱਚ, ਇਹਨੇ ਉਹਨੂੰ ਦੱਸਤਾ ਉਦੋਂ ਦਾ, ਹੁਣ ਉਹ ਲਿਆ ਦੇ ਲੱਖ ਰੁਪਈਆ ਕਢਾ ਕੇ, ਕੋਈ ਨਹੀਂ ਇੱਕ ਵਾਰੀ ਤੇ
ਕੋਈ ਨੀ ਪੁੱਤ, ਇੱਕ ਵਾਰੀ ਲਾ ਦੇ। ਹਾਂ, ਕੋਈ ਨੀ ਲਾ ਦਿੰਦੇ ਪੁੱਤ,
ਯਾਰ ਤੁਸੀਂ ਕਿਉਂ ਏਦਾਂ ਕਰੀ ਜਾ ਰਹੇ ਹੋ?
ਕਰੀਏ।
ਤੁਹਾਨੂੰ ਪਤਾ ਵੀ ਪੈਸੇ ਖਰਾਬ ਹੀ ਹੋਣੇ ਆ।
ਨਹੀਂ ਖਰਾਬ ਹੁੰਦੇ।
ਨਹੀਂ ਹੁੰਦੇ, ਏਜੰਟ ਵਧੀਆ ਮਿਲਿਆ ਹੋਇਆ ਵਾ, ਕੋਈ ਗੱਲ ਨਹੀਂ।
ਤੁਹਾਡੀ ਜ਼ਿੰਮੇਵਾਰੀ ਆ, ਮੇਰਾ ਕੋਈ ਨਹੀਂ, ਮੈਂ ਤਾਂ ਪੈਸੇ ਲਿਆ ਦੇਣਾ ਤੁਹਾਨੂੰ, ਪਰ
ਗੱਲ
ਠੀਕ ਹੈ, ਠੀਕ।
ਜ਼ਿੰਮੇਵਾਰੀ ਤੁਹਾਡੀ ਸਾਰੀ।
ਆਹੋ ਇੱਕ ਵਾਰੀ ਲਿਆ ਯਾਰ, ਕੰਮ ਨਿਬੇੜੀਏ ਇੱਕ ਪਾਸੇ।
ਹਾਂ,
ਪਰ ਮੈਂ ਤੁਹਾਡੇ ਨਾਲ ਕਦੇ ਨਹੀਂ ਜਾਣਾ, ਤੁਸੀਂ ਆਪੇ ਦੇਖੋ ਸਮਝੋ, ਜਾਂਦਾ ਜਾਵੇ ਨਾ ਜਾਵੇ।
ਨਹੀਂ ਪੁੱਤ, ਏਦਾਂ ਦੀ ਗੱਲ ਨਹੀਂ ਕਹੀਦੀ ਹੁੰਦੀ।
ਨਹੀਂ
ਜਾਣਾ ਤੇ ਪੈਣਾ ਹੀ ਆ ਯਾਰ, ਹੁਣ ਮੈਂ ਜਾਊਂਗਾ ਨਾਲ, ਚੱਲ ਤੂੰ ਨਾ ਜਾ, ਤੂੰ ਮਗਰ ਕੰਮ ਦਾ ਵੀ ਦੇਖ,
ਹਾਂ
ਚਲੋ ਠੀਕ ਹੈ, ਤੁਸੀਂ ਆ ਜਾਓ 11 ਵਜੇ, ਤੁਹਾਨੂੰ
ਆਪਾਂ ਸਾਰੀ ਗੱਲ ਬਾਤ।
ਹਾਂ
ਪੈਸੇ ਮੈਂ ਫੈਕਟਰੀ ਜਾਣਾ, ਮੈਂ ਕਢਵਾ ਕੇ
ਆਹੋ, ਚੱਲ ਠੀਕ ਠੀਕ
ਚੱਲ ਠੀਕ,
ਠੀਕ ਹੈ, ਆ ਜਾਓ।
ਠੀਕ।
ਚੱਲ ਜਾਂਦਾ ਹੁਣ, ਕੋਈ ਨਹੀਂ ਲਿਆਉਂਦਾ ਹਾਂ ਕਢਵਾ ਲਿਆਂਦਾ,
ਆਹੋ, ਕੋਈ ਨੀ, ਮੰਨ ਜਾਂਦਾ ਹੁੰਦਾ ਇਹ। ਕੋਈ ਨੀ, ਉਹ ਮੈਂ ਵੱਡੇ ਨਾਲ ਵੀ ਗੱਲ ਕਰਨੀ ਆ ਵੀ ਤੂੰ ਪਿਆਰ ਨਾਲ ਰਵੀਂ। ਹਾਂ, ਠੀਕ ਠੀਕ।
ਠੀਕ, ਕੋਈ ਨਹੀਂ ਕਰ ਲੈਣਾ ਮੈਂ ਆਪ।
ਹਾਂ।
ਅੜਿਆ ਮੈਂ ਘਰੇ ਤੇ ਗੱਲ ਕਰਾਂ, ਘਰੇ ਮੈਂ ਗੱਲ ਨਹੀਂ ਕੀਤੀ, ਬੜੀ ਪਰੇਸ਼ਾਨੀ ਹੋਈ ਆ। ਇਹਨਾਂ ਨੂੰ ਮੈਂ ਹਾਮੀਆਂ ਭਰੀ ਜਾਂਦੀ ਆ ਤੇ ਘਰ ਮੈਂ ਗੱਲ ਨਹੀਂ ਕੀਤੀ। ਫੋਨ ਲਾਉਣੀ ਆ ਤੇ ਪਤਾ ਕਰਦੀ ਆ ਵੀ ਕੀ ਕਹਿੰਦੇ ਆ।
ਹੈਲੋ,
ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ।
ਹੋਰ ਸੁਣਾਓ?
ਬਸ ਠੀਕ ਠਾਕ, ਵਧੀਆ। ਤੁਸੀਂ ਆਪਣਾ ਸੁਣਾਓ?
ਠੀਕ ਆ, ਅਸੀਂ ਵੀ ਇੱਥੇ ਤੇ ਮੈਂ ਤੇ ਪਰੇਸ਼ਾਨ ਬਹੁਤ ਹੋਈ ਇੱਥੇ ਆਣ ਕੇ।
ਕੀ ਗੱਲ ਹੋ ਗਈ?
ਇਹਨਾਂ ਦੇ ਝਗੜਾ ਹੀ ਮੁੰਡਿਆਂ ਦਾ ਬੜਾ ਚੱਲਣ ਡਿਆ। ਵੱਡਾ ਕਹਿੰਦਾ ਮੈਂ ਬਾਹਰ ਜਾਣਾ, ਛੋਟਾ ਕਹਿੰਦਾ ਮੈਂ ਖਰਚਾ ਨਹੀਂ ਕਰਨਾ।
ਅੱਛਾ।
ਬਿੱਲਾ ਵੱਖ ਪਰੇਸ਼ਾਨ ਆ। ਉਹ ਮੈਨੂੰ ਹੁਣ ਆਖੀ ਜਾਂਦਾ, ਮੈਂ ਉਹਨੂੰ ਆਖਿਆ ਚੱਲ ਵੀਰੇ ਤੂੰ ਕਲੇਸ਼ ਨਾ ਕਰ, ਚੱਲ ਕੋਈ ਨਹੀਂ, ਅਸੀਂ ਥੋੜੀ ਬਹੁਤੀ ਮਦਦ ਕਰ ਦਾਂਗੇ ਤੁਹਾਡੀ।
ਹਾਂਜੀ। ਠੀਕ ਆ।
ਤੇ ਤੁਹਾਡੇ ਨਾਲ ਮੈਂ ਕੋਈ ਗੱਲ ਨਹੀਂ ਕੀਤੀ ਤੇ ਮੈਨੂੰ ਪਰੇਸ਼ਾਨੀ ਆ ਵੀ ਮੈਂ ਘਰ ਤੇ ਗੱਲ ਨਹੀਂ ਕੀਤੀ, ਇਹਨਾਂ ਨੂੰ ਮੈਂ ਹਾਮੀਆਂ ਭਰੀ ਜਾਂਦੀ ਆ।
ਤੇ ਨਹੀਂ, ਕੋਈ ਗੱਲ ਨਹੀਂ, ਕੋਈ ਫਿਕਰ ਕਰਨ ਦੀ ਲੋੜ ਨਹੀਂ।
ਹਾਂਜੀ। ਠੀਕ ਹੈ।
ਤੁਸੀਂ ਇੰਜ ਕਰੋ ਵੀ ਤੁਸੀਂ ਘਰ ਆ ਜਾਓ।
ਹਾਂਜੀ। ਠੀਕ ਹੈ ਜੀ।
ਤੁਸੀਂ ਜੀ ਲਾ ਲਿਆ ਜਾਪਦਾ ਇੱਥੇ, ਤੁਸੀਂ ਘਰ ਆਓ, ਆਪਾਂ ਬਹਿ ਕੇ ਗੱਲ ਕਰ ਲੈਂਦੇ ਆ ਵੀ ਕਿੰਨੇ ਕੁ ਪੈਸੇ, ਪੁੱਛ ਲਵੀਂ ਮਾੜਾ ਜਿਹਾ ਵੀ ਕਿੰਨੇ ਕੁ ਪੈਸੇ ਤੁਹਾਨੂੰ ਚਾਹੀਦੇ ਆ, ਆਪਾਂ ਦੇ ਦੇਵਾਂਗੇ, ਕੋਈ ਗੱਲ ਨਹੀਂ।
ਠੀਕ ਹੈ।
ਜੇ ਭੈਣ ਭਰਾ ਦੀ ਮਦਦ ਅਸਾਂ ਨਹੀਂ ਕਰਨੀ ਤੇ ਕਿਸੇ ਹੋਰ ਥੋੜਾ ਕਰਨੀ ਆ।
ਉਹ ਤੇ ਗੱਲ ਠੀਕ ਹੈ, ਬਹੁਤ ਪਰੇਸ਼ਾਨ ਆ, ਇੰਨਾ ਮੁੰਡਿਆਂ ਤੋਂ ਪਰੇਸ਼ਾਨ, ਨਿੱਕਾ ਵੀ ਨਹੀਂ ਕਾਬੂ ਚ ਆਉਂਦਾ। ਵੱਡਾ ਤੇ ਚੱਲ ਆਂਦਾ ਬਾਹਰ ਜਾਣਾ, ਨਿੱਕਾ ਕਾਬੂ ਆਉਂਦਾ, ਮੈਂ ਪੈਸਾ ਹੀ ਨਹੀਂ ਕੋਈ ਦੇਣਾ।
ਨਹੀਂ ਨਹੀਂ, ਕੋਈ ਗੱਲ ਨਹੀਂ। ਕਿਉਂ?
ਵੀ ਮੈਂ ਇਹ ਕੰਮ ਨਹੀਂ ਕਰਦਾ ਉਹ ਹੈ। ਤੇ ਮੈਂ ਕਿਹਾ ਹੁਣ ਮੈਂ ਚੱਲ ਮੈਂ ਕੋਈ ਨਹੀਂ, ਮੈਂ ਤੇਰੀ ਵੀਰ ਮਦਦ ਕਰਦੀ ਜਿੰਨੀ ਹੁੰਦੀ ਆ, ਪਰ ਮੈਨੂੰ ਇਹੀ ਟੈਨਸ਼ਨ ਪਈ ਵੀ ਇਹਨਾਂ ਨੂੰ ਤਾਂ ਮੈਂ ਹਾਮੀਆਂ ਭਰੀ ਜਾਂਦੀ ਤੇ ਪਤਾ ਨਹੀਂ ਘਰ ਕੀ ਮਨਜੀਤ ਕੀ ਆਖੇ ਜਾਂ ਤੁਸੀਂ ਹੈ ਨਾ।
ਨਹੀਂ ਨਹੀਂ, ਕੋਈ ਗੱਲ ਹੀ ਨਹੀਂ ਹੈ।
ਹਾਂ, ਉਹ ਕਹਿੰਦਾ 20 ਲੱਖ ਰੁਪਈਆ ਮੇਰੇ ਕੋਲ ਹੈਗਾ ਵਾ, 35 ਲੱਖ ਏਜੰਟ ਨੇ ਮੰਗਿਆ।
ਹਾਂ, ਬੜੇ ਪੈਸੇ ਮੰਗੇ ਆ।
ਉਹ ਇੰਨੇ ਕਾਗਜ਼ ਪੱਤਰ ਨਾ ਏਜੰਟਾਂ ਨੂੰ ਦੇ ਦੇ ਕੇ ਕਰ ਲਿਆ ਖਰਾਬ।
ਅੱਛਾ ਜੀ।
ਹਾਂਜੀ। ਤੇ
ਚਲੋ ਕੋਈ ਗੱਲ ਨਹੀਂ, ਤੁਸੀਂ ਨਾ ਘਰ ਆ ਜਾਓ, ਆਪਾਂ ਬੈਠ ਕੇ ਗੱਲ ਕਰ।
ਚਲੋ ਠੀਕ ਆ।
ਹਾਂਜੀ।
ਹਾਂਜੀ, ਚਲੋ ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ।
ਠੀਕ ਆ। ਚੱਲ ਮਨਾ, ਇਹ ਤੇ ਹੁਣ ਟੈਨਸ਼ਨ ਖਤਮ ਹੋਈ। ਹੁਣ ਮੈਂ ਜਾਂਦੀ ਆ ਤੇ ਜਾ ਕੇ ਕਰਦੀ ਆ ਕੋਈ ਗੱਲਬਾਤ, ਇਹਨਾਂ ਨੂੰ ਵੀ ਕਹਿੰਦੀ ਵੀ ਤੁਸੀਂ ਨਾ ਕੋਈ ਟੈਨਸ਼ਨ ਲਓ। ਚੱਲ ਵੀਰ, ਫਿਰ ਮੈਂ ਅੱਜ ਜਾਂਦੀ ਆ। ਹੈਂ?
ਰਹਿਣਾ ਨਹੀਂ ਆ?
ਨਹੀਂ ਜਾਵਾਂ, ਮੈਂ ਫੋਨ ਤੇ ਹੁਣ ਗੱਲ ਕੀਤੀ ਤੇਰੇ ਭਾਜੀ ਨਾਲ।
ਅੱਛਾ।
ਮੈਂ ਕਿਹਾ ਮੈਂ ਕੱਲ ਦੀ ਤੇਰੇ ਨਾਲ ਤੇ ਕਰੀ ਜਾਂਦੀ ਸਲਾਮਾਂ, ਤੇ ਘਰ ਵੀ ਚੱਲ ਪੁੱਛਣਾ ਹੀ ਚਾਹੀਦਾ ਨਾ।
ਠੀਕ ਆ।
ਤੇ ਉਹ ਫਿਰ ਆਂਦੇ ਕੋਈ ਨਹੀਂ, ਤੂੰ ਟੈਨਸ਼ਨ ਨਾ ਲੈ।
ਆਹੋ, ਉਹ ਤੇ ਹੈ ਹੀ ਆ।
ਤੇ ਬਿੱਲੇ ਨੂੰ ਮੈਂ ਕਿਹਾ ਵੀ ਕੋਈ ਗੱਲ ਨਹੀਂ, ਕੋਈ ਟੈਨਸ਼ਨ ਨਾ ਪਾਵੇ।
ਕੀਤਾ ਫੋਨ?
ਉਹ ਮੈਂ ਹੁਣੇ ਕਰਕੇ ਹਟੀ ਫੋਨ, ਤੇ ਉਹ ਕਹਿੰਦੇ ਤੂੰ ਘਰ ਆ ਜਾਓ ਤੇ ਫਿਰ ਗੱਲਬਾਤ
ਠੀਕ।
ਕੀ ਹੋ ਗਿਆ?
ਕਰਾਂਗੇ। ਹਾਂ ਕਰਨ, ਆ ਜਾ, ਬਹਿ ਜਾ ਤੂੰ ਵੀ।
ਮੈਂ ਇੱਥੇ ਹੀ ਆ।
ਹਾਂ, ਕੀ ਗੱਲ, ਭੂਆ ਨਾਲ ਗੁੱਸੇ ਆ?
ਹੋਰ? ਨਹੀਂ ਨਹੀਂ,
ਹਾਂ, ਕੱਲ ਤਾਂ ਤੂੰ ਮੇਰੇ ਨਾਲ ਬੋਲਿਆ ਹੀ ਨਹੀਂ ਆ।
ਟਾਈਮ ਹੀ ਨੀ ਲੱਗਿਆ ਰਾਤੀ, ਤੈਨੂੰ ਪਤਾ ਉਹੀ ਉਦਾਂ ਹੀ ਗੱਲਬਾਤ ਚੱਲਦੇ ਆ।
ਹਾਂ, ਨਹੀਂ ਮੈਂ ਕਿਹਾ ਕਿ ਨਹੀਂ ਗੁੱਸੇ ਆ ਵੀ ਵੀਰੇ ਨਾਲ ਡਿਆ ਗੱਲਬਾਤ ਭੂਆ ਕਰਨ ਤੇ ਮੈਂ ਹੈ।
ਨਹੀਂ ਨਹੀਂ ਨਹੀਂ।
ਪੁੱਤ ਰਲ ਕੇ ਰਿਹਾ ਕਰੋ, ਨਹੀਂ ਲੜੀਦਾ ਹੁੰਦਾ, ਠੀਕ ਹੈ?
ਹਾਂਜੀ ਹਾਂਜੀ।
ਚੱਲ ਕੋਈ ਨਹੀਂ, ਉਹ ਵੀ ਕੰਮ ਕਾਰ ਵਾਸਤੇ ਲਈ ਆਖਣ ਡਿਆ ਵਾ, ਉਹ ਕਿਹੜਾ ਉਦਾਂ ਦਾ ਜਾਊਗਾ ਕੰਮ ਕਰੂਗਾ ਤੇ ਤੁਹਾਨੂੰ ਹੀ ਪੈਸੇ ਉਹਨੇ ਭੇਜਣੇ ਆ।
ਹੂੰ।
ਹੈਂ, ਤੇ ਭੂਆ ਨੂੰ ਭੇਜ ਦੂਗਾ?
ਨਹੀਂ ਨਹੀਂ, ਕੋਈ ਗੱਲ ਨਹੀਂ, ਦੇਖਦੇ ਆ, ਗੱਲ ਹੋ ਰਹੀ ਆ ਡੈਡੀ, ਚੱਲ ਰਹੀ ਆ ਗੱਲ, ਬਾਕੀ ਦੇਖਦੇ ਆ, ਕੋਈ ਗੱਲ ਨੀ।
ਹਾਂ। ਹੂੰ ਹੂੰ। ਅੱਛਾ।
ਕਹਿ ਤਾਂ ਰਹੇ ਆ ਡੈਡੀ ਵੀ ਚੱਲ ਦੇ ਦੇ, ਦੇਖਦੇ ਆ, ਕੋਈ ਨੀ, ਦੇ ਦਿੰਦੇ ਆ ਇੱਕ ਵਾਰ।
ਹਾਂ, ਨਹੀਂ ਪੁੱਤ, ਨਹੀਂ ਭੇਜੋ, ਕੋਈ ਗੱਲ ਨਹੀਂ।
ਠੀਕ, ਕੋਈ ਗੱਲ ਨਹੀਂ, ਫਿਰ ਐਤਕੀ ਇੱਕ ਵਾਰੀ ਦੇਖ ਲੈਨੇ ਤੁਹਾਡੇ ਕਹੇ ਤੇ ਵੀ।
ਹਾਂ। ਹੂੰ। ਅੱਛਾ।
ਅੱਗੇ ਤੁਹਾਨੂੰ ਪਤਾ ਹੀ ਆ ਹੁਣ ਜੇ ਤੁਹਾਡੇ ਤੋਂ ਕਿਹੜਾ ਲੁਕੋਇਆ ਗਿਆ।
ਕੱਲ ਦੀ ਤੇਰੀ ਨਾ ਵਹੁਟੀ ਵੀ ਨਾਰਾਜ਼ ਨਾਰਾਜ਼ ਬਹਿੰਦੀ ਮੇਰੇ ਵੱਲ।
ਨਹੀਂ ਨਹੀਂ, ਏਦਾਂ ਹੀ
ਨਹੀਂ, ਕਿਉਂ ਨਹੀਂ, ਮੈਂ ਦੇਖਣ ਡਈ ਆ। ਮੈਂ ਕਿਹਾ ਨੀ ਰਾਜ ਨੂੰ ਵੀ ਚੱਲ, ਮੈਂ ਕਿਹਾ ਆਖੇ ਨਾ ਵੀ ਭੈਣ ਜੀ ਵੀ ਆਈ ਹੈ ਤੇ ਮੈਨੂੰ ਕਹਿੰਦੀ ਆ। ਨਹੀਂ ਪੁੱਤ, ਏਦਾਂ ਨਹੀਂ ਚੰਗਾ ਲੱਗਦਾ, ਠੀਕ ਹੈ?
ਨਹੀਂ ਨਹੀਂ ਜੀ,
ਹਾਂ।
ਆਪਾਂ ਕੀ ਕਹਿਣਾ ਭੂਆ ਜੀ, ਜੋ ਵੱਡੇ ਕਰਨਗੇ ਸਹੀ ਕਰਨਗੇ, ਆਪਾਂ ਥੋੜੀ ਕੁਝ ਕਹਿਣਾ।
ਨਹੀਂ ਪੁੱਤ, ਚਲੋ ਹਾਂ, ਪਰ ਨਹੀਂ ਤੇਰਾ ਰੁਕ ਜਾ ਨਾ, ਮੈਨੂੰ ਲੱਗਾ ਹੋਰ ਤਾਂ ਵੀ ਭੂਆ ਵੀ ਗੱਲ ਕਰਨ ਡਈ ਆ, ਨਹੀਂ ਵਧੀਆ ਲੱਗਾ।
ਨਹੀਂ ਨਹੀਂ ਭੂਆ ਜੀ, ਨਹੀਂ।
ਇੰਨੇ ਕੀ ਕਹਿਣਾ, ਤੁਹਾਨੂੰ
ਉਹ ਨਹੀਂ, ਇੰਨਾ
ਹਾਂ,
ਪਤਾ ਹੀ ਹੈ।
ਕੀ ਕਹਿਣਾ ਵਾ, ਉਹ ਤੇ ਜੋ ਅਸੀਂ ਕਹਿ ਦੇਣਾ ਵਾ।
ਹਾਂ, ਕਿਉਂਕਿ ਤੇਰੇ ਡੈਡੀ ਅਜੇ ਬੈਠੇ ਆ ਪੁੱਤ, ਠੀਕ ਹੈ ਨਾ?
ਹਾਂਜੀ,
ਅਜੇ ਤੇ ਤੁਸੀਂ ਕੱਲ ਕੰਮ ਕਰਨ ਲੱਗੇ, ਉਹ ਕਮਾਈਆਂ ਤੇ ਉਹਦੀਆਂ ਹੀ ਜਾਂਦੀਆਂ ਨਾ, ਤੇ ਕੱਲ ਤੁਸੀਂ ਸੁੱਖ ਦੇਣਾ ਪਿਓ ਨੂੰ ਕੰਮ ਕਰਕੇ। ਹੁਣ ਜੇ ਉਹਨੇ ਬਣਾਇਆ ਵਾ ਨਾ, ਤੇ ਤਰੱਕੀ ਕਰਕੇ ਦੱਸੋ, ਝਗੜਾ ਨਾ ਕਰੋ।
ਕੋਈ ਗੱਲ ਨਹੀਂ, ਐਤਕੀ ਇੱਕ ਵਾਰੀ ਲਾ ਦਿੰਨੇ ਆ।
ਹਾਂ, ਚੱਲ ਵੀਰ, ਮੈਂ ਜਾਨੀ ਫਿਰ। ਹੈਂ? ਹਾਂ।
ਠੀਕ।
ਚੱਲ ਕਰਨ, ਮੈਨੂੰ ਚੜਾ ਕੇ ਆਏਗਾ?
ਅੱਡੇ ਤੇ ਚੜਾਇਆ।
ਹੈਂ?
ਚਲੋ ਠੀਕ ਹੈ ਫਿਰ, ਮੈਂ ਮਾੜਾ ਜਿਹਾ ਭੂਆ ਨੂੰ ਕਰ ਆਉਣਾ ਅੱਗੇ ਜੇ। ਚੱਲ ਠੀਕ।
ਚੱਲ ਵੀਰ, ਹੁਣ ਝਗੜਾ ਝੁਗੜਾ ਨਾ ਕਰਿਓ ਹੈਂ। ਹੁਣ ਮੇਰੇ ਨਾਲ ਧਿਆਨ ਰਹਿਣਾ ਵਿੱਚ ਹੀ ਤੁਹਾਡੇ। ਹਾਂ,
ਲੈ ਭੂਆ, ਬੈਗ ਫੜਾ ਦੇ, ਕਿੱਥੇ ਇੰਨਾ ਭਾਰ ਚੱਕੇਂਗੀ?
ਲੈ ਪੁੱਤ।
ਉਹ ਬਾਪੂ ਤੇਰੇ ਕਰਕੇ ਮੈਂ ਪੈਰਾਂ ਤੇ ਖਲੋ ਗਿਆ, ਤੂੰ ਸਾਈਕਲਾਂ ਤੇ ਕੱਟੀ ਤੇ ਮੈਂ ਗੱਡੀ ਜੋਗਾ ਹੋ ਗਿਆ।
ਅੱਜ ਬੜੀਆਂ ਡੈਡੀ ਦੀਆਂ ਸਿਫਤਾਂ ਕਰਦਾ ਪਿਆ।
ਹਾਂਜੀ ਹਾਂਜੀ ਡੈਡੀ ਜੀ।
ਹੋਰ ਅੱਜ ਬੜਾ ਸਵੇਰੇ ਹੀ ਤਿਆਰ ਸ਼ਿਆਰ ਹੋ ਕੇ ਬਹਿ ਗਿਆ।
ਵਾਹ ਡੈਡੀ ਜੀ, ਆਪਾਂ ਜਾਣਾ ਨਹੀਂ ਅੱਜ?
ਏਜੰਟ ਕੋ?
ਏਜੰਟ ਕੋਲ ਜਾਣਾ ਨਹੀਂ ਆਪਾਂ? ਮੈਂ ਤਾਂ ਹੀ ਤਿਆਰ ਹੋ ਗਿਆ, ਵੇਖੋ। ਮੈਂ ਕਿਹਾ ਬੰਦਾ ਥੋੜਾ ਜਿਹਾ ਵਧੀਆ ਤਾਂ ਲੱਗੇ।
ਲਿਆ, ਅੱਜ ਬੜੀ ਡੈਡੀ ਜੀ ਡੈਡੀ ਜੀ ਹੋ ਰਹੀ ਆ। ਅੱਗੋਂ ਪਿੱਛੋਂ ਤੇ ਬੜਾ ਉੱਡ ਉੱਡ ਪੈਂਦਾ ਡੈਡੀ ਨੂੰ।
ਬਸ। ਨਹੀਂ ਨਹੀਂ ਡੈਡੀ ਜੀ, ਹੁਣ ਤੁਸੀਂ ਵੀ ਤਾਂ ਮੇਰੀ ਗੱਲ ਮੰਨੀ ਆ।
ਹਾਂਜੀ ਹਾਂਜੀ, ਤੇ ਹੁਣ ਆਪਾਂ ਚੱਲਦੇ ਆਂ।
ਹਾਂ।
ਠੀਕ ਆ।
ਠੀਕ ਆ ਡੈਡੀ ਜੀ।
ਆਉਂਦਾ ਵਾ ਕਰਨ ਨੂੰ ਮੈਂ ਕਿਹਾ ਹੋਇਆ ਤੇ ਉਹ ਪੈਸੇ ਪੂਸੇ ਮਤਲਬ ਵੀ ਕਰ ਦੇ ਕੇ ਆਣੇ ਨਾ ਉੱਥੇ।
ਠੀਕ ਆ, ਚੰਗੀ ਤਰ੍ਹਾਂ ਕਹਿ ਦੇਣਾ ਸੀ ਮਾੜਾ ਜਿਹਾ, ਗੱਲ ਥੋੜੀ ਜਿਹੀ ਪੈਸਿਆਂ ਵਾਲੀ ਘੱਟ ਸੁਣਦੀ ਉਹਨੂੰ।
ਨਹੀਂ ਨਹੀਂ, ਮੈਂ ਕਹਿ ਤਾ, ਉਹ ਕਹਿੰਦਾ ਕੋਈ ਨਹੀਂ ਡੈਡੀ ਜੀ, ਹੋ ਜਾਂਦਾ ਕੰਮ।
ਕਹਿਤਾ ਵਾ।
ਤੇ ਬਾਕੀ ਤੂੰ ਆਪਣੇ ਕਾਗਜ਼ ਪੱਤਰ ਲੈ ਲਾ ਸਾਰੇ।
ਮੈਂ ਪਾਸਪੋਰਟ ਹੈਗਾ ਡੈਡੀ ਜੀ, ਲੈ ਲਿਆ ਵਾ ਪਾਸਪੋਰਟ ਤੇ ਸਰਟੀਫਿਕੇਟ ਲੈ ਲਿਆ ਆਪਣੇ ਸਕੂਲ ਵਾਲੇ।
ਆ ਬਾਕੀ ਦੇ ਕਾਗਜ਼ ਪੱਤਰ ਉਹ ਕਹਿੰਦਾ ਸੀ ਮੈਂ ਆਪੇ ਕਰਨੇ ਆ ਸੈੱਟ। ਬਾਕੀ ਆਉਂਦਾ ਵਾ ਕਰਨ, ਆਉਣ ਹੀ ਵਾਲਾ, ਮੈਂ ਫੋਨ ਕੀਤਾ ਵਾ।
ਠੀਕ ਆ ਜੀ, ਠੀਕ। ਠੀਕ ਆ ਡੈਡੀ ਜੀ, ਬਸ ਕਰਾ ਦਿਓ ਮੇਰਾ ਕੰਮ ਬਸ। ਠੀਕ ਆ, ਠੀਕ ਆ ਨਾ।
ਹਾਂ, ਹੋ ਜਾਏਗਾ, ਹੋ ਜਾਏਗਾ, ਕੋਈ ਗੱਲ ਏਦਾਂ ਖੁਸ਼ ਰਿਹਾ ਕਰੋ, ਫੇਰ ਹੋ ਜਾਂਦਾ।
ਮੈਂ ਤਾਂ ਖੁਸ਼ ਹੀ ਆ ਡੈਡੀ ਜੀ, ਹੁਣ ਮੇਰੀ ਗੱਲ ਹੀ ਨਹੀਂ ਇਸ ਘਰ 'ਚ ਕੋਈ ਸੁਣਦਾ ਸੀਗਾ।
ਨਹੀਂ ਨਹੀਂ, ਸੁਣ ਲਈ ਹੁਣ ਆਪਾਂ, ਪਰ ਤੂੰ ਕਮਾਈ ਵੀ ਕਰਨੀ ਆ ਜਾ ਕੇ।
ਠੀਕ ਆ ਜੀ, ਠੀਕ ਆ, ਕਰੂੰਗਾ, ਪੂਰੀ ਕਮਾਈ ਕਰੂੰਗਾ ਮੈਂ।
ਆ ਬਾਕੀ ਹੁਣ ਬਾਕੀ ਚੱਲਦੇ ਆ, ਕੋਈ ਨਹੀਂ, ਆਉਂਦਾ ਕਰਨ ਨਾ, ਮਿਲ ਜੁਲ ਕੇ ਰਿਹਾ ਕਰ।
ਹਾਂਜੀ ਹਾਂਜੀ ਡੈਡੀ ਜੀ, ਹੁਣ ਠੀਕ।
ਠੀਕ ਆ, ਤੇ ਬਾਕੀ ਉਹਦੇ ਨਾਲ ਵੀ ਹੱਥ ਹੁੱਥ ਵੰਡਾਇਆ ਕਰ ਹੁਣ।
ਹਾਂਜੀ, ਮੈਂ ਬਣਾਉਂਗਾ, ਪੂਰਾ ਬਣਾਉਂਗਾ ਹੱਥ।
ਠੀਕ ਆ ਨਾ, ਫਿਰ ਉਹ ਵੀ ਥੋੜਾ ਜਿਹਾ ਤੇਰੇ ਨਾਲ ਪੈਸਿਆਂ ਦੀ ਕਰੂਗਾ ਨਾਲ ਪੂਰੀ ਗੱਲਬਾਤ।
ਹਾਂਜੀ। ਹੂੰ ਹੂੰ
ਚਲੋ ਕਰਨ ਵੀ ਆ ਹੀ ਗਿਆ।
ਠੀਕ।
ਹਾਂਜੀ,
ਤੇ ਹੋਰ ਕਰਨ ਆ ਗਏ
ਹੋਰ ਵੀ ਛੋਟੇ ਕਿੱਦਾਂ?
ਠੀਕ ਆ।
ਕਿੱਧਰੋਂ ਆਇਆ ਸਵੇਰੇ ਸਵੇਰੇ?
ਉਹਦਾ ਫੈਕਟਰੀ ਹੁੰਦੇ, ਤੁਹਾਨੂੰ ਪਤਾ ਕੰਮ ਕਾਰ ਸਾਰਾ ਦੇਖਣਾ ਪੈਂਦਾ, ਘਰੇ ਬੈਠਿਆ ਕਿੱਥੇ ਕੰਮ ਚੱਲਦੇ।
ਠੀਕ ਆ, ਇਹ ਵੀ ਗੱਲ ਸਹੀ ਆ।
ਤੇ ਕਰਨ ਉਹ ਪੈਸੇ ਵੱਲੋਂ ਕਿਹਾ ਸੀ ਤੈਨੂੰ।
ਪੈਸੇ ਵੀ ਦੇ ਦਿੰਦੇ ਆ, ਪੈਸੇ ਵੀ ਹੁਣੇ ਕਢਾ ਕੇ ਲਿਆ। ਲੈ ਲਓ ਪੈਸੇ, ਕੋਈ ਗੱਲ ਨਹੀਂ, ਆਹ ਲਓ ਫੜੋ, ਦੇਖ ਲਿਓ।
ਆਹੋ, ਜਾਣਾ ਫਿਰ ਯਾਰ, ਕੋਈ ਨਹੀਂ, ਲਿਆ ਵਧੀਆ। ਠੀਕ ਹੈ,
ਚਲੋ
ਚੱਲ ਮਾੜਾ ਮੋਟਾ ਸ਼ਾਂਤ ਰਿਹਾ ਕਰ ਤੂੰ ਵੀ।
ਠੀਕ, ਸ਼ਾਂਤੀ ਆ ਮੈਂ।
ਮਿਲ ਜੁਲ ਕੇ ਰਿਹਾ ਕਰੋ, ਕੋਈ ਨਹੀਂ, ਤੂੰ ਵੀ ਮਾੜਾ ਮੋਟਾ ਹੱਥ ਵੰਡਾਇਆ ਕਰ ਨਾਲ।
ਠੀਕ ਠੀਕ ਆ,
ਚਲੋ
ਤੇ ਆਪਾਂ ਹੁਣ ਮਿਹਨਤ ਕਰਾਂਗੇ ਤਾਂ ਵੀ ਬਾਕੀ ਰੁਪਈਏ ਵੀ ਉੱਥੇ ਦੇਣੇ ਆ।
ਚਲੋ ਠੀਕ ਆ, ਕੋਈ ਨਹੀਂ, ਮੈਂ ਕਰਾਉਂਗਾ ਮਿਹਨਤ ਤੁਹਾਡੇ ਨਾਲ।
ਚਲੋ, ਮੈਂ ਤਾਂ ਜਾਵਾਂ ਫੈਕਟਰੀ।
ਹਾਂ, ਠੀਕ ਠੀਕ ਆ, ਠੀਕ ਆ, ਤਾਂ ਆਪਾਂ ਫਿਰ ਚੱਲੀਏ ਹੁਣ।
ਚਲੋ ਠੀਕ ਆ ਡੈਡੀ ਜੀ, ਬਸ ਆਪਾਂ ਚੱਲਦੇ ਆਂ। ਠੀਕ ਆ।
ਠੀਕ ਆ।
ਹਾਂਜੀ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ। ਹੋਰ ਵੀਰ ਦਾ ਕੀ ਹਾਲ ਆ?
ਠੀਕ ਹੈ, ਠੀਕ ਠਾਕ ਹੈ ਸਭ।
ਚਲੋ ਠੀਕ ਹੀ ਚਾਹੀਦਾ। ਹੋਰ ਕੀ ਗੱਲਬਾਤ ਨਿਬੜੀ ਫਿਰ?
ਗੱਲਬਾਤ ਤੇ ਜੇ ਏਜੰਟ ਨੂੰ ਮਿਲਣਾ ਵਾ, ਫੇਰ ਕੋਈ ਗੱਲਬਾਤ ਨਿਬੜੂਗੀ ਪੂਰੀ।
ਅੱਛਾ, ਠੀਕ ਆ।
ਹਾਂਜੀ, ਹਾਂ, ਪਰੇਸ਼ਾਨੀ ਅਜੇ ਤੇ ਚੱਲਣ ਡਈ ਬੜੀ।
ਪਰੇਸ਼ਾਨੀ ਕਾਹਦੀ ਆ?
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਹੋਰ ਸੁਣਾਓ, ਠੀਕ ਠਾਕ? ਮਾਮੇ ਠੀਕ ਠਾਕ ਸਾਰੇ?
ਸਭ ਠੀਕ ਠਾਕ ਹੈ।
ਆਹ ਕਾਕਾ ਠੀਕ ਹੈ ਛੋਟਾ?
ਹਾਂ, ਠੀਕ ਹੈ, ਕਾਕਾ ਵੀ ਠੀਕ ਹੈ, ਬੜਾ ਸ਼ੈਤਾਨ ਹੋਇਆ।
ਹੋਰ ਗੱਲਬਾਤ?
ਬਸ ਠੀਕ ਠਾਕ ਹੈ ਉੱਦਾਂ ਤੇ, ਪਰ ਇਹ ਹੀ ਆ ਵੀ ਝਗੜਾ ਵਾ।
ਹੂੰ।
ਉਹ ਆਂਦਾ ਬਸ ਨਿਬੜੂ, ਆਂਦਾ ਬਾਹਰ ਜਾਊਂਗਾ ਤੇ ਤਾਂ ਨਿਬੜਨਾ, ਉਹਨਾਂ ਚਿਰ ਨਹੀਂ ਨਿਬੜ ਸਕਦਾ।
ਝਗੜਾ ਨਿਬੜੂ ਕਿੱਦਾਂ? ਚਲੋ ਚਲੋ ਕੋਈ ਗੱਲ ਨਹੀਂ। ਤੂੰ ਹੁਣ ਕੀ ਗੱਲਬਾਤ ਉਹਨਾਂ ਨਾਲ ਕਰਕੇ ਆ ਗਈ ਹੈ?
ਗੱਲਬਾਤ ਉਹ ਤੇ ਥੋੜਾ ਜਿਹਾ ਝਿੱਸੀ ਵੱਟਦਾ ਵੀ ਪੈਸੇ ਆਂਦਾ ਸੀ 20 ਕੁ ਲੱਖ ਤੇ ਮੇਰੇ ਕੋਲ ਹੈਗਾ, ਤੇ ਉਹਨੇ ਹੁਣ ਏਜੰਟ ਨੇ ਤੇ ਬੜੇ ਪੈਸੇ ਬੋਲਤੇ ਆ, 35 ਲੱਖ ਰੁਪਈਆ ਮੰਗਿਆ।
ਅੱਛਾ।
ਕਾਗਜ਼ ਪੱਤਰ ਤੇ ਸਾਰੇ ਖੂਹ ਖਰਾਬੂ ਕਰ ਲਏ ਉਹਨੇ ਏਜੰਟਾਂ ਨੂੰ ਦੇ ਦੇ ਕੇ।
ਅੱਛਾ, ਬਹੁਤ ਪੈਸੇ ਮੰਗੇ ਨੇ। ਹੂੰ। ਠੀਕ ਆ।
ਪਿਓ ਤੋਂ ਬਿਨਾਂ ਹੀ ਤੁਰਿਆ ਫਿਰਦਾ ਸੀ ਲੈ ਕੇ ਵੀ ਮੇਰੀ ਗੱਲ ਬਣ ਜੂਗੀ।
ਹਾਂਜੀ।
ਨਹੀਂ ਬਣੀ ਗੱਲਬਾਤ।
ਠੀਕ ਆ। ਤੇ ਕੋਈ ਗੱਲ ਨਹੀਂ।
ਨਿੱਕਾ ਛੋਹਣ ਨਹੀਂ ਦਿੰਦਾ, ਨਿੱਕਾ ਥੋੜ੍ਹਾ ਜਿਹਾ ਕਰਦਾ ਅੜੀਆਂ।
ਹੂੰ ਹੂੰ। ਅੱਛਾ।
ਹਾਂ, ਹੁਣ ਉਹ ਪਤਾ ਨਹੀਂ ਹੁਣ ਜਨਾਨੀ ਕਰਕੇ ਮਗਰ ਲੱਗਾ ਜਾਂ ਕਿੱਦਾਂ ਆ। ਉਹ ਹੁਣ ਕੰਮ ਕਾਰ ਕਰਦਾ, ਉਹ ਆਂਦਾ ਮੈਂ ਹੀ ਆ। ਵੱਡੇ ਨੂੰ ਉਹ ਹੁਣ ਪਿਓ ਤੇ ਫਸਿਆ ਪਿਆ ਵਿੱਚ।
ਹਾਂ।
ਵੀਰ ਬਹੁਤ ਤੰਗ ਹੈ ਇਹ ਗੱਲੋਂ, ਬੜੀ ਪਰੇਸ਼ਾਨ ਸੀ। ਆਂਦਾ ਸੀ, ਮੈਂ ਕਿਹਾ ਚੱਲ ਤੂੰ ਪਰੇਸ਼ਾਨ ਨਾ ਹੋ, ਮੈਂ ਵੀਰ ਕੋਈ ਨਹੀਂ, ਜਿੰਨੇ ਜੋਗਾ ਹੀ ਹੈਗਾ ਜ਼ਰੂਰ ਕਰਾਂਗੀ।
ਅੱਛਾ। ਠੀਕ ਆ। ਤੇ ਹੂੰ, ਇੰਝ ਕਰੋ ਤੁਸੀਂ ਵੀ ਪੈਸੇ ਤੇ ਆਪਾਂ ਦੇਣੇ ਹੀ ਦੇਣੇ ਆ, ਤੇ ਬੇਸ਼ੱਕ ਤੁਸੀਂ ਉਹਨਾਂ ਨੂੰ ਫੋਨ ਕਰ ਦਿਓ, ਫਿਰ ਮੈਂ ਵੀ ਤੁਹਾਡੇ ਨਾਲ, ਆਪਾਂ ਦੋਵੇਂ ਇਕੱਠੇ ਚੱਲ ਫਿਰਾਂਗੇ।
ਤਾਂ ਹੀ ਤੁਹਾਡੇ ਨਾਲ ਗੱਲ ਕੀਤੀ ਸੀ ਮੈਂ। ਹਾਂਜੀ ਹਾਂਜੀ ਹਾਂਜੀ। ਆਹੋ, ਮੈਂ ਆਖਿਆ ਸੀ ਚੱਲ ਮੈਂ ਜਾ ਕੇ ਘਰ ਸਲਾਹ ਕਰੂੰਗੀ, ਜੇ ਤੁਸੀਂ ਆਉਣਾ ਤੁਸੀਂ ਆ ਜਾਓ, ਜੇ ਮੈਂ ਜਿੱਦਾਂ ਰੁੱਖ ਲੱਗੂਗਾ ਜਾਂ ਹੀ ਚੱਲ ਜਾ।
ਆਹ। ਹੂੰ। ਕੋਈ ਨਹੀਂ, ਰਿਸ਼ਤੇਦਾਰਾਂ ਦੀ ਮਦਦ ਰਿਸ਼ਤੇਦਾਰ ਹੀ ਕਰਦੇ ਨੇ। ਜੇ ਆਪਾਂ ਨਹੀਂ ਕਰਾਂਗੇ ਤੇ ਹੋਰ ਕੌਣ ਕਰੇਗਾ?
ਹਾਂਜੀ ਹਾਂਜੀ। ਹਾਂ, ਚਲੋ ਕੋਈ ਨਹੀਂ, ਫਿਰ ਕਰਦੇ ਆ ਮਸਲਾ ਹੱਲ, ਕੋਈ ਨਹੀਂ।
ਆ ਕਰ ਦਿਓ, ਕਰ, ਕੋਈ ਗੱਲ ਨਹੀਂ।
ਠੀਕ ਹੈ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਭਾਜੀ।
ਸਤਿ ਸ਼੍ਰੀ ਅਕਾਲ ਜੀ।
ਹੋਰ ਜੀ ਭਾਜੀ, ਕਿੱਦਾਂ, ਠੀਕ ਠਾਕ ਜੀ?
ਬਸ ਵਧੀਆ ਜੀ, ਵਧੀਆ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਬੈਠੋ ਬੈਠੋ।
ਬੈਠੇ ਜੀ ਸਰ, ਬੈਠੇ ਜੀ।
ਬੈਠੇ ਸਰ।
ਹੋਰ ਚਾਹ ਠੰਡਾ ਮੰਗਾਈਏ ਕੁਝ?
ਬਸ ਜੀ ਬਸ।
ਬਸ ਜੀ ਬਸ, ਧੰਨਵਾਦ ਸਰ ਜੀ, ਧੰਨਵਾਦ ਜੀ।
ਹਾਂਜੀ, ਬਣ ਗਈ ਫਿਰ ਸਲਾਹ?
ਹਾਂਜੀ ਹਾਂਜੀ, ਬਣ ਗਈ ਆ ਜੀ।
ਲਿਆਓ ਫਿਰ ਪਾਸਪੋਰਟ।
ਕਰਦੇ ਆ ਪਾਸਪੋਰਟ।
ਹਾਂਜੀ ਹਾਂਜੀ, ਦੇਨਾ ਜੀ। ਲਓ ਜੀ।
ਠੀਕ ਆ ਜੀ, ਤੁਸੀਂ ਇੱਦਾਂ ਕਰੋ, 5 ਕੁ ਲੱਖ ਰੁਪਈਆ ਜਮ੍ਹਾਂ ਕਰਾ ਦਿਓ ਅਤੇ ਆਪਾਂ ਕਾਰਵਾਈ ਪਾਈਏ ਫਿਰ।
5 ਲੱਖ ਰੁਪਈਆ?
5 ਲੱਖ ਰੁਪਈਆ।
ਡੈਡੀ, ਇਹਨਾਂ ਨੇ ਤਾਂ ਕੱਲ ਦੱਸਿਆ ਹੀ ਨਹੀਂ ਵੀ ਆਪਾਂ ਨੂੰ।
ਕੀ ਗੱਲ ਹੋ ਗਈ ਬਾਈ ਜੀ?
ਸਰ, ਸਾਨੂੰ ਤਾਂ ਪਤਾ ਲੱਗਾ ਸੀ ਪੈਸੇ ਸਾਰੇ ਵੀਜ਼ਾ ਲੱਗਣ ਤੋਂ ਬਾਅਦ ਲਾਉਂਗੇ ਤੁਸੀਂ।
ਬਿਲਕੁਲ ਬਾਈ ਜੀ, ਵੀਜ਼ਾ ਲੱਗਣ ਤੋਂ ਬਾਅਦ ਹੀ ਲੈਂਦੇ ਆ ਪੈਸੇ ਅਸੀਂ, ਪਰ ਤੁਹਾਡਾ ਕੋਈ ਕਾਗਜ਼ ਪੱਤਰ ਹੀ ਨਹੀਂ ਹੈਗਾ।
ਅੱਛਾ ਜੀ, ਠੀਕ ਆ ਜੀ,
ਇੰਨੇ ਤਾਂ ਕਾਗਜ਼ ਪੱਤਰਾਂ 'ਤੇ ਹੀ ਲੱਗ ਜਾਣੇ ਆ।
ਠੀਕ ਹੈ
ਭਾਈ ਜੀ, 5 ਲੱਖ ਕਾਗਜ਼ਾਂ ਤੇ।
ਬਿਲਕੁਲ ਜੀ ਬਿਲਕੁਲ, 5 ਲੱਖ ਰੁਪਈਆ।
ਸਰ। ਅਸੀਂ ਤੇ ਫਿਰ ਲੱਖ ਕੁ ਰੁਪਈਆ ਲਿਆਏ ਆ ਜੀ।
ਲੱਖ ਰੁਪਈਆ, ਚਲੋ ਕੋਈ ਗੱਲ ਨਹੀਂ, ਤੁਸੀਂ ਲੱਖ ਰੁਪਈਆ ਦਿਓ, ਆਪਾਂ ਪ੍ਰੋਸੈਸ ਸ਼ੁਰੂ ਕਰਦੇ ਹਾਂ।
ਠੀਕ ਆ ਜੀ, ਠੀਕ ਆ ਜੀ।
ਪਰ ਜਿੰਨੀ ਜਲਦੀ ਹੋ ਸਕੇ ਤੁਸੀਂ ਆਪਣਾ ਪੇਮੈਂਟ ਪਹੁੰਚਾਓ ਅਤੇ ਉਨੀ ਜਲਦੀ ਆਪਾਂ ਪ੍ਰੋਸੈਸ ਅੱਗੇ ਵਧਾਵਾਂਗੇ ਫਿਰ।
ਆ ਲਓ ਸਰ ਲੱਖ ਰੁਪਈਆ। ਸਰ ਗਿਣਤੀ ਤੇ ਮਾਰ ਲੈਣੀ ਸੀ।
ਉਹ ਕੋਈ ਗੱਲ ਨਹੀਂ ਬਾਈ ਜੀ, ਵਿਸ਼ਵਾਸ ਆ ਤੁਹਾਡੇ 'ਤੇ, ਬਸ ਵੱਜ ਗਈ ਗਿਣਤੀ।
ਠੀਕ ਹੈ ਜੀ। ਸਰ ਕੰਮ ਹੁਣ ਜਲਦੀ ਜਰਾ ਕਰ ਦਿਓ ਚਾਲੂ।
ਬਿਲਕੁਲ ਬਿਲਕੁਲ ਜੀ, ਬਿਲਕੁਲ ਬਿਲਕੁਲ, ਪਹੁੰਚੋ ਤੁਸੀਂ, ਮੈਂ ਕਰਦਾ ਫੋਨ, ਕੋਈ ਗੱਲ ਨਹੀਂ।
ਬਾਈ ਜੀ, ਬਾਕੀ ਧਿਆਨ ਰੱਖਿਓ, ਛੇਤੀ ਤੋਂ ਛੇਤੀ ਕਰਾਇਓ ਕੰਮ।
ਮੈਂ ਕਿਹਾ ਜੀ ਕੋਈ ਟੈਨਸ਼ਨ ਵਾਲੀ ਗੱਲ ਹੀ ਨਹੀਂ ਕੋਈ। ਤੁਸੀਂ ਇੱਦਾਂ ਪੇਮੈਂਟ ਜਿੰਨੀ ਜਲਦੀ ਹੋ ਸਕੇ ਪਰ ਕਰੋ, ਜਿੰਨੀ ਜਲਦੀ ਤੁਹਾਡੀ ਪੇਮੈਂਟ ਆਊਗੀ ਉਨੀ ਜਲਦੀ ਆਪਣਾ ਕੰਮ ਹੋ ਜਾਊਗਾ।
ਠੀਕ ਆ ਜੀ, ਠੀਕ, ਕੋਈ ਨਹੀਂ, ਪੇਮੈਂਟ ਤੇ ਕਰਾਂਗੇ ਜਲਦੀ ਤੋਂ ਜਲਦੀ।
ਬਿਲਕੁਲ ਬਿਲਕੁਲ।
ਠੀਕ ਆ ਸਰ।
ਚਲੋ ਚਲੋ, ਠੀਕ ਆ ਜੀ, ਫਿਰ ਚੰਗਾ ਜੀ।
ਓਕੇ ਜੀ, ਓਕੇ, ਸਤਿ ਸ਼੍ਰੀ ਅਕਾਲ।
ਠੀਕ ਆ।
ਅੱਜ ਤਾਂ ਮੋਟੀ ਦਿਹਾੜੀ ਪੈ ਗਈ। ਚੱਲ ਮਣਾ, ਅੱਜ ਘਰੇ ਹੀ ਚੱਲਦੇ ਆਂ ਯਾਰ, ਇਹ ਰੱਦੀ ਆ।